ਕੀ ਨਾਮ ਜੀ ਤੁਹਾਡਾ?
ਜਸਵਿੰਦਰ ਕੌਰ।
ਕਿੱਦਾਂ ਚੋਰੀ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਰਾਤੀ ਵਾਂਢੇ ਗਏ ਹੋਏ ਸੀਗੇ। ਚੋਰੀ ਹੋਈ ਆ, 2,18,000 ਨਗਦੀ ਸੀਗੀ।
ਹਾਂਜੀ।
ਤੇ ਦੋ ਕਾਂਟਿਆਂ ਦੇ ਜੋੜੇ ਸੀ, ਇੱਕ ਵਾਲੀਆਂ ਦਾ ਸੀ, ਦੋ ਮੁੰਦੀਆਂ ਸੀ, ਚਾਰ ਜੋੜੇ ਪੰਜੇਬਾਂ ਦੇ ਸੀਗੇ।
ਅੱਛਾ ਜੀ, ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਚੋਰੀ ਹੋਈ ਹੈ?
ਸਾਨੂੰ ਪਤਾ ਇੱਦਾਂ ਲੱਗਾ, ਸਵੇਰੇ ਅਸੀਂ ਉੱਥੋਂ ਜਾਂ ਤੁਰੇ ਆ, ਅਸੀਂ ਅਜੇ ਉੱਥੇ ਸੀ, ਬੇਟਾ ਤੁਰ ਪਿਆ ਸੀਗਾ।
ਹਾਂਜੀ।
ਇਹ ਕਹਿੰਦਾ, ਮੰਮੀ ਮੈਂ ਚੱਲਦਾ, ਮੈਂ ਦਫ਼ਤਰ ਖੋਲਦਾ ਆ ਚੱਲ ਕੇ। ਮੈਂ ਕਿਹਾ ਚੱਲ ਤੂੰ ਪੁੱਤ ਚੱਲ, ਅਸੀਂ ਆਨੇ ਮਗਰ ਹੌਲੀ ਹੌਲੀ।
ਹਾਂਜੀ।
ਤੇ ਜਦ ਆ ਕੇ ਇਹਨੇ ਦੇਖਿਆ, ਅਸੀਂ ਉੱਥੇ ਹੀ ਸੀਗੇ, ਜਦ ਇਹਨੇ ਫੋਨ ਕਰਤਾ, ਕਹਿੰਦਾ ਮੰਮੀ ਤੁਸੀਂ ਇੱਥੇ ਬੈਠੇ, ਘਰ ਸਾਰਾ ਲੁੱਟ ਹੋ ਗਿਆ।
ਅੱਛਾ।
ਕਹਿੰਦਾ ਸਾਰਾ ਕੁਝ ਲੈ ਗਏ ਲੁੱਟ ਕੇ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਕਰ ਦਿੱਤੀ ਆ ਜੀ।
ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਦਾ?
ਅਸੀਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਜੋ ਨਕਦੀ ਆ, ਜੋ ਸਾਡਾ ਟੁੰਬਾ ਟਹਿਣਾ ਆ, ਸਾਨੂੰ ਤਾਂ 10 ਲੱਖ ਨੂੰ ਤਾਂ ਥੱਲੇ ਲੱਗ ਗਏ ਅਸੀਂ ਤਾਂ।
ਅੱਛਾ, ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈ?
ਹਾਂਜੀ, ਸਾਨੂੰ ਸ਼ੱਕ ਆ।
ਤੁਸੀਂ ਦੱਸਤਾ ਪੁਲਿਸ ਨੂੰ?
ਹਾਂਜੀ, ਦੱਸ ਦਿੱਤਾ।
ਠੀਕ ਹੈ ਜੀ।